ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬਠਿੰਡਾ ਦੀ ਸਬਜ਼ੀ ਮੰਡੀ ਦੇ ਵਿੱਚ ਪਾਰਕਿੰਗ ਦੇ ਨਾਂ ਤੇ ਗੁੰਡਾਗਰਦੀ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਪਾਰਕਿੰਗ ਠੇਕੇਦਾਰ ਦੇ ਕਰਮਚਾਰੀਆਂ ਦੇ ਵੱਲੋਂ ਸਬਜ਼ੀ ਖਰੀਦਣ ਆਏ ਇੱਕ ਆਮ ਵਿਅਕਤੀ ਦੀ ਬੇਰਹਿਮੀ ਦੇ ਨਾਲ ਮਾਰਕੁੱਟ ਕਰ ਦਿੱਤੀ ਗਈ ਤੇ ਪੈਸੇ ਵੱਧ ਵਸੂਲਣ ਦਾ ਵਿਰੋਧ ਕਰਨ ਤੇ ਇਸ ਕੁੱਟਮਾਰ ਦੇ ਵਿੱਚ ਵਿਅਕਤੀ ਕਾਫੀ ਜ਼ਖਮੀ ਹੁੰਦਾ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਅਕਸਰ ਹੀ ਇਹ ਵਿਅਕਤੀ ਸਬਜ਼ੀ ਖਰੀਦਣ ਜਾਂ ਵੇਚਣ ਦੇ ਲਈ ਬਠਿੰਡਾ ਸਬਜ਼ੀ ਮੰਡੀ ਆਉਂਦਾ ਹੈ। ਉਸ ਦਾ ਕਹਿਣਾ ਹੈ ਕਿ ਅੱਜ ਵੀ ਮੈਂ ਜਦ ਪਹੁੰਚਿਆ ਤਾਂ ਪਾਰਕਿੰਗ ਠੇਕੇਦਾਰ ਦੇ ਬੰਦਿਆਂ ਦੇ ਵੱਲੋਂ ਪੰਜਾਹ ਰੁਪਏ ਪਰਚੀ ਦਿੱਤੀ ਜਾ ਰਹੀ ਸੀ, ਪਰ ਉਹ ਵਸੂਲ ਸੱਤਰ ਰਹੇ ਸਨ, ਜਿਸ ਦਾ ਵਿਰੋਧ ਕੀਤਾ ਗਿਆ, ਸਾਫ਼ ਮਨਾ ਕੀਤਾ ਗਿਆ। ਉਸ ਦਾ ਕਹਿਣਾ ਸੀ ਕਿ ਮੈਂ ਸਰਕਾਰੀ ਰੇਟ ਅਨੁਸਾਰ ਹੀ ਪੈਸੇ ਦੇਵਾਂਗਾ, ਤਾਂ ਗਾਲੀ ਗਲੋਚ ਤੇ ਕੁੱਟਮਾਰ ਸ਼ੁਰੂ ਕਰ ਦਿੱਤੀ ਗਈ, ਜਿਸ ਤੋਂ ਬਾਅਦ ਉਹਨਾਂ ਦਾ ਕਹਿਣਾ ਹੈ ਕਿ ਲੰਬੇ ਸਮੇਂ ਤੋਂ ਇਸ ਤਰੀਕੇ ਦੇ ਨਾਲ ਹੀ ਲੋਕਾਂ ਨੂੰ ਵੀ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਸੂਚਨਾ ਮਿਲਦੇ ਹੀ ਪੁਲਿਸ ਮੌਕੇ ਤੇ ਪਹੁੰਚੀ ਹੈ। ਥਾਣਾ ਕੋਤਵਾਲੀ ਦੇ ਐਸਐਚਓ ਪਰਵਿੰਦਰ ਸਿੰਘ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਸਬਜ਼ੀ ਮੰਡੀ ਦੇ ਵਿੱਚ ਇਹ ਵਿਅਕਤੀ ਦੀ ਕੁੱਟਮਾਰ ਹੋਈ ਹੈ, ਤਾਂ ਉਹਨਾਂ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਦੋ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਗਿਆ। ਉਹਨਾਂ ਭਰੋਸਾ ਦਿੱਤਾ ਹੈ ਕਿ ਬਾਕੀ ਸ਼ਿਕਾਇਤਕਰਤਾ ਦੇ ਬਿਆਨ ਜਿਹੜੇ ਨੇ ਲਿਖਵਾਏ ਜਾਣਗੇ ਤੇ ਉਸ ਮੁਤਾਬਕ ਹੀ ਕਾਰਵਾਈ ਹੋਵੇਗੀ। ਹਾਲਾਂਕਿ ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਸ਼ਹਿਰ ਦੀ ਪਾਰਕਿੰਗ ਥਾਵਾਂ ਤੇ ਠੇਕੇਦਾਰਾਂ ਦੇ ਵੱਲੋਂ ਕੀਤੀ ਜਾ ਰਹੀ ਗੁੰਡਾਗਰਦੀ, ਵੱਧ ਪੈਸੇ ਵਸੂਲਣ ਦੀ ਪ੍ਰਥਾ ਤੇ ਸਵਾਲ ਚੁੱਕ ਦਿੱਤੇ ਨੇ। ਆਮ ਲੋਕਾਂ ਨੇ ਪਰੇਸ਼ਾਨ ਹੋ ਕੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਨਾ ਸਿਰਫ ਕੁੱਟਮਾਰ ਕਰਨ ਵਾਲਿਆਂ ਖਿਲਾਫ ਕਾਰਵਾਈ ਹੋਵੇ, ਬਲਕਿ ਪਾਰਕਿੰਗ ਦੇ ਰੇਟਾਂ ਦੇ ਸੂਚੀ ਬੋਰਡ ਲਗਾਏ ਜਾਣ ਤੇ ਠੇਕੇਦਾਰੀ ਸਿਸਟਮ ਦੀ ਨਿਗਰਾਨੀ ਹੋਰ ਸਖਤੀ ਦੇ ਨਾਲ ਕੀਤੀ ਜਾਵੇ, ਤਾਂ ਜੋ ਅਜਿਹੀਆਂ ਘਟਨਾਵਾਂ ਨਾ ਵਾਪਰਨ।
क्या नाम है तुम्हारा?
अखिलेश।
अ, क्या घटना हुई है?
सब्जी काम करते हैं।
हाँ।
अ, स- सब्जी अ, पर्ची काटने आते, पचास रुपए पर्ची सत्तर रुपए लेने आ गए थे।
अच्छा, पर्ची किस चीज़ की काटते हैं?
ब- अ, जग- अ, गड्डी अंदर बढ़ती है इसकी।
अच्छा, जो ठेका है उनके पास?
हाँ, ठेका है।
तो जो कौन आदमी थे वो ठेकेदार थे?
ठेकेदार जो उनके पास बंदे लगे हुए हैं।
अच्छा, कितने आदमी थे?
अ, पहले दो आए बंदे, फिर जब वापसी तीन तीन बंदे आ गए।
हम्म।
हाँ।
तो क्या क्या कहने लगे?
जाके इस, इस, बोले कुछ नहीं और सीधा मारने लगे आके।
अच्छा, पर्ची कितने की देते थे, पैसे कितने मांगते थे?
पचास रुपए की पर्ची काटते हैं, सत्तर रुपए मांग रहे थे।
अच्छा, फिर किस चीज़ से पिटाई की आप?
हम्म। अ, एक हाथ हाथ से पिटाई की, फिर कड़ा मारा सिर पे लोहे के से, हाथ में हाथ में चपाए थे वो।
क्या मांग करते हैं?
कार्रवाई होनी चाहिए।
भाई भाई ਕੀ ਨਾਮ ਹੈ?
मेरे सब्जी राजकुमार है जी, मैं उसका डैडी है।
ਅ, ਕੀ ਘਟਨਾ ਹੋਈ ਹੈ ਜੀ?
ਉਹ ਤ- ਗੱਡੀ ਰੋਜ਼ ਹੀ ਤਲਵੰਡੀ ਸਾਬੋ ਸੇ ਮੇਰਾ ਮੁੰਡਾ ਲਾਉਂਦਾ ਹੈ। ਹਾਂ, ਉਹ ਰੋਜ਼ ਹੀ ਆਉਂਦਾ ਹੈ, ਇੱਕ ਦਿਨ ਨਹੀਂ ਆਉਂਦਾ। ਉਹਨੂੰ ਆ ਕੇ ਗੁੰਡਾਗਰਦੀ ਕੇ ਕਿ ਸਬਜ਼ੀ ਖਰੀਦੀ ਹੈ, ਸਭ ਠੀਕ ਹੈ। ਉਹ ਗੱਲ ਹੈ ਕਿ ਚਲੋ ਪਰਚੀ ਕਟਾ लेंगे, ऐसी कोई ਗੱਲ नहीं है। ਉਹਨੇ ਬੰਦੇ ਲਾ ਕੇ ਇਹਨੂੰ ਸੱਟ ਮਾਰਨੇ लगे। बंदा ऐसे मर भी सकता, गुंडागर्दी है पूरी तरह दिखाते मंडी में।
नहीं, पर्ची कितने की देते थे और पैसे कितने मांग रहे थे?
कोई कटा लेंगे, कोई ऐसी ਗੱਲ नहीं है जी।
नहीं, झगड़ा हुआ क्यों फिर?
फिर झगड़ा यही बंदे ला के उन्हें कूटने लगे आके जी।
नहीं, पैसे पैसे दे रहा था ये?
हाँ, पैसे जाके दे देंगे जी, कि पैसे दे देंगे, दो, दो मिनट खा जाओ तो पैसे दे देंगे। ऐसी ऐसी कोई ਗੱਲ नहीं, पैसे कोई दस बीस हजार रुपये कोई ਗੱਲ नहीं है।
ਤੁਸੀਂ ਹਾਂਜੀ।
ਹਾਂ ਸਰ, ਮੰਡੀ 'ਚ ਇੱਕ ਵਿਅਕ-
ਇੱਕ ਪਰ ਪ੍ਰਵਾਸੀ ਨਾਲ ਕੁੱਟਮਾਰ ਹੋਈ ਹੈ ਸਰ, ਕੀ ਹੈ ਪੂਰਾ ਮਾਮਲਾ?
ਆ ਮੰਡੀ ਵੀ, ਅ, ਸਾਨੂੰ ਇੱਕ ਇਤਲਾਹ ਮਿਲੀ ਸੀ ਕਿ ਅਕਲੇ- ਅਖਿਲੇਸ਼ ਕੁਮਾਰ ਨਾਂ ਦਾ ਵਿਅਕਤੀ ਹੈ, ਸਨ of Raj Kumar, ਜੋ ਕਿ ਸਿਵਲ ਹਸਪੀਟਲ ਦੇ ਵਿੱਚ ਕੁੱਟਮਾਰ ਦੇ ਮਾਮਲੇ ਦੇ ਵਿੱਚ ਦਾਖਲ ਹੋਇਆ ਹੈ। ਉਸ ਦੀ ਅਸੀਂ ਕਿਹੜੀ ਸਟੇਟਮੈਂਟ ਕਿਹੜੀ ਲਿਖੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੇ ਕਿਹੜੇ ਵਿਅਕਤੀਆਂ ਦਾ ਨਾਮ ਲਿਆ, ਉਹਨਾਂ ਵਿੱਚੋਂ ਅਸੀਂ ਦੋ ਵਿਅਕਤੀਆਂ ਨੂੰ ਕਿਹੜਾ ਹੈਗਾ ਰਾਉਂਡ ਅਪ ਕਰ ਲਿਆ ਤੇ ਇਹ ਉਸ ਦੇ ਬਿਆਨਾਂ ਦੇ ਆਧਾਰ ਤੇ ਕਿਹੜੀ ਹੈਗੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ।
ਪਤਾ ਲੱਗਿਆ ਜੀ ਕਿ ਕਿਉਂ ਕੁੱਟਮਾਰ ਕੀਤੀ?
ਦੇਖੋ, ਮੁੱਢਲੀ ਸਟੇਜ ਤੋਂ ਜੋ ਹਜੇ ਤੱਕ ਅ, ਪਤਾ ਲੱਗਿਆ ਹੈਗਾ ਕਿ ਆਪ ਵਿੱਚ ਦੀ ਕਿਹੜਾ ਇਹਨਾਂ ਨੂੰ ਦਾ ਤਤਕਾਰ ਕੋਈ ਅ, ਉਹ ਠੇਕੇਦਾਰ ਜਿਹੜੇ ਹੈਗੇ ਉਹਨਾਂ ਨੂੰ ਪਰਚੀ ਤੋਂ ਲੈ ਕੇ ਹੋਇਆ ਹੈ।
ਸਰ, ਕੋਈ ਵੱਧ ਵਸੂਲੀ ਨੂੰ ਲੈ ਕੇ ਮਾ ਇਹਨਾਂ ਦਾ ਆਪਸ ਵਿੱਚ ਹੋਇਆ ਕੋਈ ਹੈ ਇਸ ਮਾਮਲਾ ਸਾਹਮਣੇ ਆਇਆ?
ਦੇਖੋ, ਇੱਕ ਅ, ਮੁੱਢਲੇ ਤੌਰ ਤੇ ਕੋਈ ਇਹ ਹਜੇ ਗੱਲ ਨਹੀਂ ਸਾਹਮਣੇ ਆਈ, ਲੇਕਿਨ ਉਹਦੀ ਸਟੇਟਮੈਂਟ ਤੋਂ ਜੋ ਵੀ ਗੱਲ ਸਾਹਮਣੇ ਆਉਂਦੀ ਹੈ ਤੇ ਤਫਤੀਸ਼ ਤੋਂ ਗੱਲ ਸਾਹਮਣੇ ਆਉਂਦੀ ਹੈ, ਤੁਹਾਡੇ ਧਿਆਨ ਵਿੱਚ ਲਿਆ ਦਿੱਤਾ ਜਾਵੇਗਾ।
ਕਿੰਨੇ ਵਿਅਕਤੀ ਰਾਉਂਡ ਅਪ ਕੀਤੇ ਤੇ ਕਿੰਨੇ ਸੀ ਟੋਟਲ ਦੇ?
ਦੇਖੋ, ਉਸ ਦੇ ਦੱਸਣ ਮੁਤਾਬਕ ਕਿ ਤਿੰਨ ਵਿਅਕਤੀਆਂ ਦੇ ਉਹ ਨਾਮ ਲੈਂਦਾ, ਜਿਨ੍ਹਾਂ ਚੋਂ ਬਾਈ ਨੇਮ ਜਿਹੜੇ ਨਾਮ ਲਏ ਉਹਨਾਂ ਨੂੰ ਅਸੀਂ ਦੋ ਵਿਅਕਤੀਆਂ ਨੂੰ ਰਾਉਂਡ ਅਪ ਕਰ ਲਿਆ ਹੈ।
ਸਰ, ਇਸ ਮਾਮਲੇ ਦੇ ਵਿੱਚ ਕਈ ਖੁਲਾਸੇ ਹੋ ਰਹੇ ਨੇ ਕਿ ਆਏ ਦਿਨ ਉੱਥੇ ਸਿਰਫ ਪਰਚੇ ਨੂੰ ਲੈ ਕੇ ਹੀ ਝਗੜਾ ਹੁੰਦਾ ਹੈ ਜਿਹੜਾ ਹੈਗਾ।
ਦੇਖੋ, ਕੋਈ ਪਹਿਲਾਂ ਸਾਡੇ ਤੌਰ ਸਿੱਧੇ ਤੌਰ ਤੇ ਸਾਡੇ ਕੋਲ ਕੋਈ ਸ਼ਿਕਾਇਤ ਤਾਂ ਮਸੂਲ ਨਹੀਂ ਹੋਈ ਲਿਖਤੀ ਰੂਪ ਦੇ ਵਿੱਚ ਕਿ ਕੋਈ ਇਸ ਤਰ੍ਹਾਂ ਦੇ ਉਹ ਪਰਚੀ ਦੇ ਵੱਧ ਪੈਸੇ ਲੈ ਰਹੇ ਆ, ਲੇਕਿਨ ਅੱਜ ਵਾਲੀ ਲੜਾਈ ਝਗੜਾ ਜਿਹੜਾ ਹੋਇਆ ਇਸ ਇਹ ਮੇਰੇ ਜ਼ਰੂਰ ਧਿਆਨ ਦੇ ਵਿੱਚ ਆਇਆ, ਲੇਕਿਨ ਅਸੀਂ ਮੁਕੱਦਮੇ ਦੀ ਤਫਤੀਸ਼ ਦੌਰਾਨ ਇਸ ਗੱਲ ਨੂੰ ਵੀ ਜਿਹੜਾ ਹੈਗਾ ਅੱਗੇ ਧਿਆਨ ਰੱਖਿਆ ਜਾਵੇਗਾ।
ਇੱਕ ਸਰ, ਇਹ ਵੀ ਅਹ, ਅਹ, ਦੇਖਣ ਵਿੱਚ ਆਇਆ ਵੀ ਜਿਹੜੇ ਏਰੀਏ ਤੋਂ ਬਾਹਰ ਜਾ ਕੇ ਜਿਹੜਾ ਉਹਨਾਂ ਕੋਲ ਠੇਕਾ ਹੈਗਾ, ਉਹ ਉਸ ਏਰੀਏ ਤੋਂ ਬਾਹਰ ਜਾ ਕੇ ਵੀ ਠੇਕੇਦਾਰ ਜਿਹੜੀਆਂ ਪਰਚੀਆਂ ਕੱਟਦੇ ਆ।
ਦੇਖੋ, ਤੁਹਾਡੇ ਵੱਲੋਂ ਇਹ ਗੱਲ ਮੇਰੇ ਧਿਆਨ ਵਿੱਚ ਲਿਆਂਦੀ ਗਈ ਹੈ, ਲੇਕਿਨ ਸਾਡੇ ਕੋਲ ਕੋਈ ਰਿਟਨ ਦੇ ਵਿੱਚ ਜਾਂ ਕਿਸੇ ਵਿਅਕਤੀ ਕੋਲ ਤੋਂ ਸਿੱਧੇ ਤੌਰ ਤੇ ਸਾਨੂੰ ਨਹੀਂ ਧਿਆਨ ਵਿੱਚ ਹੈ। ਜੇਕਰ ਸਾਡੇ ਕੋਲ ਇਹ ਤੁਸੀਂ ਧਿਆਨ ਵਿੱਚ ਲਿਆਂਦਾ, ਇਸ ਗੱਲ ਦੀ ਮੈਂ ਅ, ਪੜਤਾਲ ਕਰੂੰਗਾ, ਲੇਕਿਨ ਜੇ ਕੋਈ ਸਾਡੇ ਕੋਲ ਇਸ ਤਰ੍ਹਾਂ ਦਾ ਕੋਈ ਮਾਮਲਾ ਆਇਆ ਤਾਂ ਜ਼ਰੂਰ ਕਿਹੜੀ ਕੰਸਰਨ ਅਥਾਰਟੀ ਨੂੰ, ਜਿਹੜਾ ਨੇ ਉਹਨਾਂ ਨੂੰ ਠੇਕਾ ਦਿੱਤਾ, ਉਹਨਾਂ ਦੇ ਧਿਆਨ ਵਿੱਚ ਲਿਆਂਦਾ ਜਾਊਗਾ, ਕਿਉਂਕਿ ਬਿਲਕੁਲ ਅ, ਤੁਹਾਡੀ ਗੱਲ ਸਹੀ ਹੈ ਕਿ ਜੇ ਕੋਈ ਠੇਕਾ ਕਿਸ ਤਰ੍ਹਾਂ ਦਾ ਦਿੱਤਾ ਜਾਂਦਾ ਜਾਂ ਉਹਦੇ ਵਿੱਚ ਕਿਹੜੀਆਂ ਟਰਮ ਐਂਡ ਕੰਡੀਸ਼ਨ ਹੁੰਦੀਆਂ, ਉਸ ਤਰ੍ਹਾਂ ਹੀ ਪੈਸੇ ਨੂੰ ਕਿਹੜਾ ਹੈਗਾ ਵਸੂਲਿਆ ਜਾ ਸਕਦਾ।